ਕਹਾਣੀ ਕਿ ਅਸਮਾਨ ਵਿੱਚ ਤਾਰੇ ਬਹੁਤ ਜ਼ਿਆਦਾ ਟੁੱਟਦੇ ਸੀ, ਲੋਕ ਮੰਨਤਾਂ ਮੰਗਦੇ ਸੀ, ਪੂਰੀ ਹੋ ਜਾਂਦੀ ਸੀ। ਫਿਰ ਇੱਕ ਅਜਿਹੀ ਘਟਨਾ ਹੋਈ ਵੀ ਜਿਹੜੇ ਤਾਰੇ ਟੁੱਟਣੇ ਨੇ ਉਹ ਬੰਦ ਹੋ ਗਏ। ਤੇ ਉਹ ਬੰਦ ਕਿਉਂ ਹੋਏ? ਉਹ ਗੱਲ ਕੁਛ ਐਸੀ ਹੈ ਕਿ ਇੱਕ ਵਾਰ ਰਾਤ ਦਾ ਸਮਾਂ ਸੀ ਤੇ ਇੱਕ ਸ਼ਾਇਰ ਰਾਤ ਦੀ ਰੋਟੀ ਝੁਲਸ ਕੇ ਸੈਰ ਕਰ ਰਿਹਾ ਸੀ। ਉਹਨੇ ਆਪਣਾ ਫੋਨ ਬੰਦ ਕਰਕੇ ਜੇਬ 'ਚ ਪਾਇਆ ਹੋਇਆ ਸੀ, ਤਾਂ ਹੀ ਸੈਰ ਕਰ ਰਿਹਾ ਸੀ। ਠੰਡੀ ਠੰਡੀ ਹਵਾ ਉਹਦੇ ਮੂੰਹ ਨੂੰ ਛੂਹ ਕੇ ਉਹਦੇ ਚਿੱਤ ਵਿੱਚ ਖੇੜਾ ਲਿਆ ਰਹੀ ਸੀ। ਅਸਮਾਨ ਵਿੱਚ ਚੰਨ ਬੜਾ ਨਿਖਰ ਕੇ ਆਇਆ ਸੀ। ਪੂਰਨਮਾਸ਼ੀ ਤੋਂ 2 ਦਿਨ ਪਹਿਲਾਂ ਦੀ ਰਾਤ ਸੀ। ਤੇ ਉਹਨੇ ਤੁਰਦੇ ਤੁਰਦੇ ਨੇ ਉੱਪਰ ਦੇਖਿਆ ਤੇ ਉਹਨੇ ਦੇਖਿਆ ਕਿ ਇੱਕ ਨਾ ਤਾਰਾ ਟੁੱਟ ਰਿਹਾ ਤੇ ਧਰਤੀ ਵੱਲ ਆ ਰਿਹਾ। ਤਾਰਾ, ਮੈਂ ਹੁੰਦਾ ਤਾਂ ਮੈਂ ਕੋਈ ਮੰਨਤ ਮੰਗ ਲੈਂਦਾ, ਕੋਈ ਗਰੀਬ ਹੁੰਦਾ ਤਾਂ ਸ਼ਾਇਦ ਰੋਟੀ ਮੰਗ ਲੈਂਦਾ, ਕੋਈ ਨੇਤਾ ਹੁੰਦਾ ਤਾਂ ਵੋਟਾਂ ਮੰਗ ਲੈਂਦਾ, ਪਰ ਉਹ ਸ਼ਾਇਰ ਸੀ, ਉਹਨੇ ਉਹਨੂੰ ਵੇਖ ਕੇ ਇੱਕ ਕਵਿਤਾ ਲਿਖਤੀ। ਕਹਿੰਦਾ, ਅੱਜ ਮੈਂ ਇੱਕ ਟੁੱਟਦਾ ਤਾਰਾ ਵੇਖਿਆ, ਮੇਰੇ ਵੱਲ ਆਉਂਦਾ ਮੇਰੇ ਸੋਹਣੇ ਯਾਰਾ ਵੇਖਿਆ। ਵੇਖਿਆ, ਕਵਿਤਾ ਲਿਖਤੀ। ਤੇ ਹੁਣ ਹੋਇਆ ਕੀ, ਪਰ ਕਹਿੰਦੇ ਨੇ ਨਾ ਕਵਿਤਾ ਸਿੱਧੀ ਕਿੱਥੇ ਹੁੰਦੀ ਹੈ ਨਹੀਂ। ਗੱਲ ਕੀ ਹੋਈ ਜੀ, ਇੱਕ ਨਾ ਸਮਾਜ ਸੁਧਾਰਕ ਨੇ ਕਵਿਤਾ ਪੜ੍ਹੀ। ਉਹ ਕਹਿੰਦਾ, ਬੜੀ ਵਧੀਆ ਕਵਿਤਾ, ਦੇਖੋ ਤਾਰਾ ਟੁੱਟ ਰਿਹਾ ਹੈ, ਟੁੱਟਣ ਦਾ ਮਤਲਬ ਸਾਡਾ ਸਮਾਜ ਬਰਬਾਦ ਹੋ ਰਿਹਾ ਹੈ, ਤੇ ਟੁੱਟਦਾ ਤਾਰਾ ਮੇਰੇ ਵੱਲ ਆ ਰਿਹਾ ਹੈ, ਮਤਲਬ ਕੱਲ੍ਹ ਮੈਂ ਵੀ ਡੁੱਬੂੰਗਾ। ਕਿੰਨੀ ਸੋਹਣੀ ਗੱਲ ਹੈ, ਕਿੰਨੀ ਕਮਾਲ ਦੀ ਗੱਲ ਹੈ। ਹੁਣ ਕੀ ਹੋਇਆ, ਉਹੀ ਕਵਿਤਾ ਇੱਕ ਪ੍ਰੋਫੈਸਰ ਨੇ ਪੜ੍ਹੀ। ਬਸ ਫਰਕ ਇਹ ਸੀ ਵੀ ਉਹ ਫੇਸਬੁੱਕ ਦਾ ਪ੍ਰੋਫੈਸਰ ਸੀ। ਤੇ ਉਹ ਕਹਿੰਦਾ ਜੀ ਸ਼ਬਦਾਂ ਦਾ ਭਾਰ ਠੀਕ ਤਰ੍ਹਾਂ ਨਹੀਂ ਵੰਡਿਆ, ਗੱਲ ਦੀ ਸੈਂਸ ਜਿਹੀ ਤਾਂ ਬਣਦੀ ਨਹੀਂ। ਫੇਰ ਕੀ, ਅਸੀਂ ਕੀ ਕਰੀਏ ਜੇ ਤੂੰ ਟੁੱਟਦਾ ਤਾਰਾ ਦੇਖ ਲਿਆ? ਕਿੰਨਾ ਚੰਗਾ ਹੁੰਦਾ ਤੇਰੇ ਤੇ ਆ ਕੇ ਡਿੱਗ ਜਾਂਦਾ ਤੇ ਕਵਿਤਾ ਤੂੰ ਲਿਖਦਾ ਹੀ ਨਾ। ਇੱਕ ਆਸ਼ਿਕ ਨੇ ਕਵਿਤਾ ਪੜ੍ਹੀ ਹੋ, ਕਹਿੰਦਾ ਵਾਹ, ਕਹਿੰਦਾ ਕਿੰਨੀ ਵਧੀਆ ਗੱਲ ਹੈ ਵੀ ਮੈਂ ਟੁੱਟਦਾ ਤਾਰਾ ਵੇਖਿਆ, ਟੁੱਟਦੇ ਤਾਰੇ ਤੋਂ ਮੰਨਤ ਮੰਗਦੇ ਨੇ, ਇਹਦਾ ਮਤਲਬ ਉਹਨੇ ਕਿਸੇ ਖਾਸ ਨੂੰ ਮੰਗਿਆ ਤੇ ਉਹਦੇ ਵੱਲ ਆ ਰਿਹਾ। ਕਿਆ ਬਾਤ ਹੈ ਸ਼ਾਇਰ ਸਾਹਿਬ। ਪਰ ਹੁਣ ਕਹਾਣੀ ਦੇ ਵਿੱਚ ਅਹਿਮ ਮੋੜ ਪਤਾ ਕਿੱਥੇ ਆਉਂਦਾ ਹੈ? ਉਹ ਕਵੀ ਦੀ ਤੇ ਬੱਚਿਆਂ ਦੀ ਦੋਨਾਂ ਦੀ ਕਿਸਮਤ ਮਾੜੀ ਹੁੰਦੀ ਹੈ ਤੇ ਉਹ ਕਵਿਤਾ ਸਕੂਲ ਦੇ ਵਿੱਚ ਕਹਾਣੀਆਂ 'ਚ ਲੱਗ ਜਾਂਦੀ ਹੈ, ਮਤਲਬ ਕਵਿਤਾਵਾਂ 'ਚ, ਸਕੂਲ ਦੀ ਟੈਕਸਟ ਬੁੱਕ 'ਚ ਲੱਗ ਜਾਂਦੀ ਹੈ। ਉਹ ਐਵੇਂ ਤਾਂ ਨਹੀਂ ਕਿਸੇ ਨੇ ਕਿਹਾ ਕਿ ਵਾਦ ਵਿਵਾਦ ਤੋਂ ਵਿਹਲੇ ਹੋ ਕੇ ਜਦ ਵੀ ਉਹ ਸੰਵਾਦ ਕਰਨਗੇ, ਹੌਲੀ ਹੌਲੀ ਗੱਲ ਤੁਰੂਗੀ ਤਦ ਉਹ ਤੈਨੂੰ ਯਾਦ ਕਰਨਗੇ। ਕੋਸ਼ਿਸ਼ ਕਰੀਂ ਕਿ ਪੁਸਤਕ ਤੇਰੀ ਕੋਰਸ ਦੇ ਵਿੱਚ ਲੱਗੇ ਨਾ, ਰੂਹ ਤੇਰੀ ਤੋਂ ਸਹਿ ਨਹੀਂ ਹੋਣਾ ਜੋ ਹਾਲ ਉਸਤਾਦ ਕਰਨਗੇ। ਉਹੀ ਗੱਲ ਉਹਦੇ ਨਾਲ ਹੋਈ। ਮੈਡਮ ਨੇ ਬੁਲਾਇਆ, ਕਹਿੰਦੇ, ਬੱਚਿਓ ਬੋਲੋ, ਅੱਜ ਮੈਂ ਇੱਕ ਟੁੱਟਦਾ ਤਾਰਾ ਦੇਖਿਆ, ਅੱਜ ਅਸੀਂ ਇੱਕ ਟੁੱਟਦਾ ਤਾਰਾ ਦੇਖਿਆ। ਹਰੀਸ਼, get out of the class, ਤੂੰ ਇੰਨਾ ਜ਼ਿਆਦਾ ਕਿਉਂ ਬੋਲ ਰਿਹਾ, ਕਲਾਸ ਨੂੰ ਡਿਸਟਰਬ ਨਾ ਕਰ, ਬੱਚਿਓ ਬੋਲੋ ਪਿੱਛੇ। ਮੇਰੇ ਵੱਲ ਆਉਂਦਾ ਮੇਰੇ ਸੋਹਣੇ ਯਾਰਾ ਵੇਖਿਆ। ਤੇ ਜਿਹੜੇ ਬੱਚੇ ਨੂੰ ਬਾਹਰ ਕੱਢਿਆ ਸੀ ਨਾ, ਉਹਦੀਆਂ ਅੱਖਾਂ ਭਰ ਆਈਆਂ।
ਉਹਨੇ ਹੱਥ ਜੋੜ ਕੇ ਅਰਦਾਸ ਕੀਤੀ ਕਿ ਤਾਰੇ ਭਰਾਵਾ, ਤੂੰ ਕਿਉਂ ਟੁੱਟਿਆ? ਤੂੰ 5 ਮਿੰਟ ਪਹਿਲਾਂ ਜਾਂ 5 ਮਿੰਟ ਬਾਅਦ ਚੋਂ ਵੀ ਤਾਂ ਟੁੱਟ ਸਕਦਾ ਸੀ। ਨਾ ਤੂੰ ਟੁੱਟਦਾ, ਨਾ ਸਾਨੂੰ ਕਵਿਤਾ ਲੱਗਦੀ, ਨਾ ਮੈਨੂੰ ਕਲਾਸ ਤੋਂ ਬਾਹਰ ਕੱਢਿਆ ਜਾਂਦਾ। ਤੇ ਕਹਿੰਦੇ ਨੇ ਕਿ ਬੱਚੇ ਮਨ ਦੇ ਸੱਚੇ ਹੁੰਦੇ ਨੇ, ਤਾਰੇ ਉਹ ਗੱਲ ਸੁਣ ਲਈ। ਤੇ ਅੱਜ ਜਦੋਂ ਵੀ ਕੋਈ ਤਾਰਾ ਟੁੱਟਦਾ ਹੈ ਤਾਂ ਪਹਿਲਾਂ ਇਹ ਦੇਖਦਾ ਵੀ ਥੱਲੇ ਕੋਈ ਸ਼ਾਇਰ ਸੈਰ ਤਾਂ ਨਹੀਂ ਕਰ ਰਿਹਾ। ਧੰਨਵਾਦ।